ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਹਉ ਸੰਭਲ ਥਕੀ ਜੀ, ਹਉ ਸੰਭਲ ਥਕੀ ਜੀ, ਓਹੁ ਕਦੇ ਨ ਬੋਲੈ ਕਉਰਾ, ਓਹੁ ਕਦੇ ਨ ਬੋਲੈ ਕਉਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਕਉੜਾ ਬੋਲਿ ਨ ਜਾਣੈ, ਪੂਰਨ ਭਗਵਾਨੈ। ਕਉੜਾ ਬੋਲਿ ਨ ਜਾਣੈ, ਪੂਰਨ ਭਗਵਾਨੈ। ਅਉਗਣੁ ਕੋ ਨ ਚਿਤਾਰੈ, ਅਉਗਣੁ ਕੋ ਨ ਚਿਤਾਰੈ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ। ਹਰਿ ਸਜਣੁ ਸੁਆਮੀ ਮੋਰਾ। ਪਤਿਤ ਪਾਵਨ ਹਰਿ ਬਿਰਦੁ ਸਦਾਏ, ਪਤਿਤ ਪਾਵਨ ਹਰਿ ਬਿਰਦੁ ਸਦਾਏ। ਇਕ ਤਿਲ ਨਹੀਂ ਭੰਨੈ ਘਾਲੇ, ਇਕ ਤਿਲ ਨਹੀਂ ਭੰਨੈ ਘਾਲੇ। ਘਟ ਘਟ ਵਾਸੀ ਸਰਬ ਨਿਵਾਸੀ, ਘਟ ਘਟ ਵਾਸੀ ਸਰਬ ਨਿਵਾਸੀ, ਨੇਰੈ ਹੀ ਤੇ ਨੇਰਾ, ਨੇਰੈ ਹੀ ਤੇ ਨੇਰਾ।
ਨਾਨਕ
ਦਾਸ ਸਦਾ ਸ਼ਰਣਾਗਤ, ਨਾਨਕ ਦਾਸ ਸਦਾ ਸ਼ਰਣਾਗਤ, ਹਰਿ ਅੰਮ੍ਰਿਤ ਸਜਣੁ ਮੇਰਾ, ਹਰਿ ਅੰਮ੍ਰਿਤ ਸਜਣੁ ਮੇਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਦੁਨੀਆ ਦੇ ਲੋਕਾਂ ਨੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਕਈ ਤਸਵੀਰਾਂ ਬਣਾਈਆਂ ਨੇ। ਇੱਕ ਤਸਵੀਰ ਨਾਲ ਦੂਸਰੀ ਨਹੀਂ ਮਿਲਦੀ। ਤੇ ਜੇ ਗੁਰੂ ਦੀ ਅਸਲ ਤਸਵੀਰ ਵੇਖਣੀ ਹੋਵੇ ਤੇ ਕਿੱਥੋਂ ਵੇਖੀਏ? ਸਾਰੇ ਲਿਖਦੇ ਨੇ ਜੀ ਆਹ ਅਸਲ ਤਸਵੀਰ ਹੈ, ਆਹ ਜਿਹੜੀ ਅਸੀਂ ਪਾ ਰਹੇ ਹਾਂ। ਸੋਭਾ ਸਿੰਘ ਆਪਣੇ ਤੌਰ ਉੱਤੇ ਇੱਕ ਕਲਾ ਦੇ ਰੂਪ ਵਿੱਚ ਸਤਿਕਾਰਯੋਗ ਸੱਜਣ ਹੈ, ਕਲਾ ਦੇ ਰੂਪ ਵਿੱਚ। ਪਰ ਕਿਸੇ ਵੇਲੇ ਤੁਸੀਂ ਸੋਭਾ ਸਿੰਘ ਦੀ ਉਸਦੀ ਆਪਣੀ ਤਸਵੀਰ ਤੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਨੂੰ ਆਹਮਣੇ ਸਾਹਮਣੇ ਰੱਖ ਕੇ ਵੇਖਿਓ ਜਰਾ, ਤੁਹਾਨੂੰ ਅੰਦਾਜ਼ਾ ਹੋ ਜਾਏਗਾ ਵੀ ਉਸਨੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਕਿਸ ਤਰ੍ਹਾਂ ਬਣਾਈ ਹੈ। ਉਸਦੀ ਆਪਣੀ ਤਸਵੀਰ ਤੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਜਿਹੜੀ ਉਸਨੇ ਬਣਾਈ ਹੈ, ਉਹ ਦੋਵੇਂ ਸਾਹਮਣੇ ਰੱਖਿਓ ਕਿਸੇ ਵੇਲੇ। ਆਪਣੀ ਸ਼ਕਲ ਦਾ ਥੋੜ੍ਹਾ ਜਿਹਾ ਹੇਰ ਫੇਰ ਕਰਕੇ ਤੇ ਦੁਨੀਆ ਦੇ ਲੋਕ ਉਸ ਨੂੰ ਕਹਿੰਦੇ ਨੇ ਬਾਬੇ ਨਾਨਕ ਦੀ ਤਸਵੀਰ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਤਸਵੀਰ ਨੂੰ ਇੱਕ ਬੜਾ ਵੱਡਾ ਸਾਧ ਇਸ ਵੇਲੇ ਪ੍ਰਮੋਟ ਕਰ ਰਿਹਾ ਹੈ, ਜਿਹਨੂੰ ਲੱਖਾਂ ਦੀ ਗਿਣਤੀ ਵਿੱਚ ਲੋਕੀ ਫਾਲੋ ਕਰਦੇ ਨੇ। ਤੇ ਗੁਰੂ ਦੀ ਤਸਵੀਰ ਜੇ ਅਸੀਂ ਵੇਖਣੀ ਹੋਵੇ ਤੇ ਕਿੱਥੋਂ ਵੇਖੀਏ, ਕੌਣ ਵਿਖਾਵੇ? ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ ਹੋਇਆ ਮੁੱਖ ਵਾਕ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਤੁਹਾਨੂੰ ਪੜ੍ਹ ਕੇ ਸੁਣਾਇਆ ਤੇ ਆਹ ਤਸਵੀਰ ਉਹਨਾਂ ਨੇ ਉਲੀਕੀ ਹੈ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ। ਤੇ ਕੀ ਆਖਦੇ ਨੇ ਗੁਰੂ ਨਾਨਕ ਪਾਤਸ਼ਾਹ ਕਿਹੋ ਜਿਹੇ ਨੇ? ਸਾਹਿਬ ਪਾਤਸ਼ਾਹ ਜੀ ਦੀ ਪਵਿੱਤਰ ਮੁਬਾਰਕ ਬਾਣੀ ਵਿੱਚੋਂ ਸਤਿਗੁਰੂ ਜੀ ਦੀ ਤਸਵੀਰ ਨੂੰ ਵੇਖਣ ਦੀ ਕੋਸ਼ਿਸ਼ ਕਰੀਏ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਕਉੜਾ ਬੋਲਿ ਨ ਜਾਣਈ ਪੂਰਨ ਭਗਵਾਨੈ। ਜੀ, ਜਿਹੜੀ ਤਸਵੀਰ ਤੁਸੀਂ ਆਖਦੇ ਹੋ, ਮੇਰਾ ਸੱਜਣ ਮਿੱਠ ਬੋਲੜਾ ਹੈ ਜੀ, ਉਹ ਕਦੇ ਕੌੜਾ ਨਹੀਂ ਬੋਲਦਾ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਮੇਰਾ ਸੁਆਮੀ ਮਿੱਠ ਬੋਲੜਾ ਹੈ। ਅਸੀਂ ਸਾਰੇ ਜਿਤਨੇ ਬੈਠੇ ਹਾਂ, ਹੋਰ ਵੀ ਦੁਨੀਆ ਦੇ ਵਿੱਚ ਜਿਤਨੇ ਲੋਕ ਵਸਦੇ ਨੇ, ਕਈ ਵਾਰੀ ਬੜੇ ਮਿੱਠ ਬੋਲੜੇ ਹੁੰਦੇ ਨੇ, ਪਰ ਕਦੇ ਨਾ ਕਦੇ ਕਿਸੇ ਵੇਲੇ ਕਿਸੇ ਦੀ ਜ਼ੁਬਾਨ ਤੇ ਉਹ ਲਫ਼ਜ਼ ਵੀ ਆ ਹੀ ਜਾਂਦੇ ਨੇ ਜਿਹੜੇ ਖਰਵੇ ਲਫ਼ਜ਼ ਹੋਣ। ਉਹ ਕਦੇ ਕੌੜਾ ਵੀ ਬੋਲ ਜਾਂਦੇ ਨੇ। ਮਿੱਠਾ ਬੋਲਣ ਵਾਲੇ ਤੋਂ ਜਦੋਂ ਆਸ ਨਹੀਂ ਕੀਤੀ ਜਾਂਦੀ ਤੇ ਲੋਕੀ ਕਹਿੰਦੇ ਨੇ, ਅਸੀਂ ਤੇ ਕਦੇ ਆਸ ਵੀ ਨਹੀਂ ਸੀ ਕਰਦੇ ਵੀ ਇਹ ਬੰਦਾ ਏਦਾਂ ਬੋਲ ਜਾਏਗਾ, ਇਹ ਵੀ ਏਦਾਂ ਬੋਲ ਸਕਦਾ ਸੀ, ਅਸੀਂ ਤੇ ਕਦੇ ਸੋਚਿਆ ਵੀ ਨਹੀਂ ਸੀ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕੀ ਕਹਿੰਦੇ ਨੇ? ਕਹਿੰਦੇ ਨੇ, ਕੌੜਾ ਬੋਲ ਨ ਜਾਣਈ ਪੂਰਨ ਭਗਵਾਨ। ਕਹਿੰਦੇ ਉਹ ਤੇ ਭਗਵਾਨ ਜਾਣਦੇ ਹੀ ਨਹੀਂ। ਅਸੀਂ ਜੇ ਨਹੀਂ ਬੋਲਦੇ ਕੌੜਾ, ਇਹਦਾ ਇਹ ਮਤਲਬ ਨਹੀਂ ਕਿ ਸਾਨੂੰ ਕੌੜਾ ਬੋਲਣਾ ਆਉਂਦਾ ਨਹੀਂ। ਸਾਡੇ ਨਾਲ ਦੋ ਚਾਰ ਵਾਰੀ ਕਿਸੇ ਵੇਲੇ ਕਿਸੇ ਦੀ ਕੋਈ ਗੱਲਬਾਤ ਉੱਚੀ ਨੀਵੀਂ ਹੋ ਜਾਏ ਨਾ, ਅਸੀਂ ਪਤਾ ਉਹਨੂੰ ਕੀ ਕਹਿੰਦੇ ਹਾਂ? ਤੂੰ ਮੈਨੂੰ ਜਾਣਦਾ ਨਹੀਂ। ਇਹਦਾ ਮਤਲਬ ਹੈ ਜਿਹੜਾ ਮੇਰਾ ਅਸਲ ਰੂਪ ਅੰਦਰ ਬੈਠਾ, ਉਹ ਨਹੀਂ ਤੂੰ ਜਾਣਦਾ। ਇਹ ਜਿਹੜਾ ਮੈਂ ਬਾਹਰ ਤੇਰੇ ਨਾਲ ਗੱਲਬਾਤ ਕਰਦਾ ਪਿਆ, ਇਹ ਹੋਰ ਰੂਪ ਹੈ, ਪਰ ਮੇਰਾ ਅੰਦਰੋਂ ਕੁਝ ਹੋਰ ਰੂਪ ਹੈ। ਪਰ ਮੇਰਾ ਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਅੰਦਰੋਂ ਬਾਹਰੋਂ ਇੱਕ ਹੈ, ਉਹਦੇ ਦੋ ਰੂਪ ਨਹੀਂ ਨੇ। ਉਹ ਤੇ 10 ਜਾਮਿਆਂ ਤੱਕ ਇੱਕ ਰੂਪ ਰਿਹਾ ਹੈ। ਉਹਨੇ ਤੇ 239 ਸਾਲ ਤੱਕ ਇੱਕ ਰੂਪ ਰੱਖਿਆ ਹੈ। ਉਹਨੇ ਉਸ ਰੂਪ ਨੂੰ ਬਿਲਕੁਲ ਆਪਣੇ ਵਿੱਚ ਤਬਦੀਲੀ ਨਹੀਂ ਆਣ ਦਿੱਤੀ, ਉਸ ਰੂਪ ਨੂੰ ਕਾਇਮ ਰੱਖਿਆ ਉਸਨੇ। ਤੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕੀ ਕਹਿੰਦੇ ਨੇ? ਕੌੜਾ ਬੋਲ ਨ ਜਾਣਈ ਪੂਰਨ ਭਗਵਾਨੈ, ਪੂਰਨ ਭਗਵਾਨੈ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ।
ਮੋਰਾ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵਕਤ ਮੱਕੇ ਵਿੱਚ ਗਏ ਨਾ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਨੇ, ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੁੱਜਾ ਬਾਂਗ ਮੁਸੱਲਾ ਧਾਰੀ, ਜਾਂ ਬੈਠਾ ਵਿੱਚ ਮਸੀਤ ਦੇ। ਤੇ ਉੱਥੇ ਥਾਂ ਦੇ ਉੱਤੇ ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਪਹੁੰਚੇ, ਜਿੱਥੇ ਹਾਜੀ ਹਜ ਗੁਜ਼ਾਰੀ, ਜਿੱਥੇ ਹਾਜੀ ਲੋਕ ਹਜ ਕਰਨ ਲਈ ਜਾਂਦੇ ਨੇ, ਤੇ ਰਾਤ ਪੈ ਗਈ। ਬਾਬੇ ਆਖਿਆ, ਮਰਦਾਨਿਆ, ਇੱਥੇ ਹੀ ਲੇਟ ਜਾ, ਆਪਾਂ ਇੱਥੇ ਹੀ, ਸਾਡੇ ਕੋਲ ਕਿਹੜਾ ਕੋਈ ਬਾਹਰ ਟਿਕਾਣਾ ਸਾਡਾ? ਸਾਡਾ ਬਾਹਰ ਕੋਈ ਟਿਕਾਣਾ ਨਹੀਂ, ਕੋਈ ਜਾਣ ਪਛਾਣ ਵਾਲਾ ਨਹੀਂ, ਆਪਾਂ ਇੱਥੇ ਹੀ ਲੇਟਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉੱਥੇ ਰਾਤ ਨੂੰ ਲੇਟ ਗਏ। ਜਾਂ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ। ਖੱਬੇ ਵਾਲੇ ਪਾਸੇ ਬਾਬੇ ਨੇ ਲੱਤਾਂ ਕਰਕੇ ਲੇਟ ਗਏ ਉਸ ਪਾਸੇ। ਉੱਥੇ ਦਾ ਵੱਡਾ ਕਾਜੀ ਜਿਹੜਾ ਸੀ ਨਾ, ਉਹ ਆਇਆ, ਉਹਨੇ ਵੇਖਿਆ, ਇਹ ਕੌਣ ਗੁਸਤਾਖ ਹੈ ਜਿਹੜਾ ਮਹਿਰਾਬੇ ਵਾਲੇ ਪਾਸੇ ਪੈਰ ਕਰਕੇ, ਲੱਤਾਂ ਪਸਾਰ ਕੇ ਸੁੱਤਾ ਪਿਆ। ਉਹ ਜੀਵਨ ਨਾਮ ਦਾ ਕਾਜੀ ਸੀ, ਜਿਸ ਦਾ ਨਾਮ ਜੀਵਨ ਲਿਖਿਆ ਹੈ। ਕ੍ਰੋਧ ਵਿੱਚ ਆ ਗਿਆ। ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਕ੍ਰੋਧ ਵਿੱਚ ਆ ਕੇ ਪੈਰ ਦਾ ਠੁੱਡ ਮਾਰਿਆ ਉਸਨੇ। ਤੇ ਆਖਦਾ, ਕਹਿੰਦਾ, ਕਿਹੜਾ ਸੁੱਤਾ ਕੁਫਰ ਕੁਫਾਰੀ? ਇਹ ਕੌਣ ਕੁਫਰ ਸੁੱਤਾ ਹੋਇਆ, ਕੌਣ ਕੁਫਾਰੀ ਸੁੱਤਾ ਹੋਇਆ? ਕਹਿੰਦਾ, ਲੱਤਾਂ ਬਲ ਖੁਦਾਏ ਦੇ, ਕਿਉਂ ਕਰ ਪਿਆ ਹੋਏ ਬਜਗਾਰੀ?
ਇਤਨਾ ਬੇਸ਼ਰਮ, ਪਿਚਕਾਰੀ ਕਹਿੰਦੇ ਬੇਸ਼ਰਮ ਨੂੰ, ਇੰਨਾ ਬੇਸ਼ਰਮ ਹੋ ਗਿਆ, ਖੁਦਾ ਵੱਲ ਲੱਤਾਂ ਕਰਕੇ ਪਿਆ। ਤੇ ਮਿਠ ਬੋਲੜਾ ਅੱਗੋਂ ਪਤਾ ਕੀ ਆਖਦਾ? ਇਹਨੂੰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਨਾ, ਮਿਠ ਬੋਲੜਾ ਜੀ ਹਰਿ ਸੱਜਣ। ਇੱਕ ਪਾਸੇ ਉਹ ਘੂਰ ਰਿਹਾ ਹੈ, ਗਲਤ ਫਲਤ ਬੋਲ ਰਿਹਾ ਹੈ, ਅਪਸ਼ਬਦ ਬੋਲ ਰਿਹਾ ਹੈ, ਮਾੜੇ ਸ਼ਬਦ ਬੋਲ ਰਿਹਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਸ ਨੂੰ ਹੌਲੀ ਜਿਹੇ ਕਹਿੰਦੇ ਨੇ, ਕਾਜੀ ਜੀ ਇਹੋ ਕਰੋ, ਜਿੱਧਰ ਖੁਦਾ ਨਹੀਂ ਮੇਰੀਆਂ ਲੱਤਾਂ ਉਧਰ ਕਰ ਦਿਓ। ਜਿੱਥੇ ਖੁਦਾ ਨਹੀਂ ਨਾ, ਜਿੱਧਰ ਖੁਦਾ ਦਾ ਘਰ ਨਹੀਂ, ਮੇਰੀ ਲੱਤਾਂ ਤੇ, ਕਹਿੰਦੇ ਨੇ ਟੰਗੋਂ ਪਕੜ ਘਸੀਟਿਆ, ਲੱਤਾਂ ਤੋਂ ਫੜ ਕੇ ਘਸੀਟਣਾ ਸ਼ੁਰੂ ਕਰ ਦਿੱਤਾ। ਤੇ ਫਿਰ ਵੀ ਬਾਬਾ ਕੀ ਹੈ, ਕਿਸ ਤਰ੍ਹਾਂ ਨਾਲ ਹੈ ਉੱਥੇ? ਬਾਬੇ ਦੀ ਸੂਰਤ ਕੈਸੀ ਹੈ, ਬਾਬੇ ਦੀ ਤਸਵੀਰ ਕੈਸੀ ਹੈ, ਜਿਸ ਨੂੰ ਗੁਰੂ ਘੜਦੇ ਨੇ। ਗੁਰੂ ਦੀ ਤਸਵੀਰ ਨੂੰ ਵੇਖਣਾ ਹੋਵੇ, ਗੁਰਬਾਣੀ ਵਿੱਚੋਂ ਵੇਖਣ ਦਾ ਯਤਨ ਕਰੀਏ। ਇਹ ਜਿਹੜੀਆਂ ਫੇਕ ਤਸਵੀਰਾਂ ਤੁਸੀਂ ਵੇਖ ਰਹੇ ਹੋ ਤੇ ਉਹਨਾਂ ਦੇ ਅੱਗੇ ਧੂਪ ਬੱਤੀਆਂ ਜਲਾਉਂਦੇ ਹੋ, ਬੰਦ ਕਰੋ ਇਹਨਾਂ ਨੂੰ। ਤੁਹਾਡੇ ਨਾਲ ਧੋਖਾ ਹੋ ਰਿਹਾ ਹੈ, ਫਰੇਬ ਹੋ ਰਿਹਾ ਬੜਾ ਭਾਰੀ। ਇਹ ਤੁਸੀਂ ਇਸੇ ਕਰਕੇ ਵੇਖਦੇ ਹੋ, ਸਾਰਾ ਗੁਰਦੁਆਰਾ ਸਾਹਿਬ ਵਿੱਚ ਮੈਂ ਕੋਈ ਤਸਵੀਰ ਨਹੀਂ ਲਗਾਈ। ਉਹ 123, ਮੈਂ ਉੱਥੇ ਜਿਸ ਵਕਤ ਜਦੋਂ ਗੁਰਦੁਆਰਾ ਸਾਹਿਬ ਦੀ ਓਪਨਿੰਗ ਹੋਈ ਤੇ ਮੈਂ ਥੋੜ੍ਹੇ ਦਿਨ ਵਾਸਤੇ ਬੱਚਿਆਂ ਨੂੰ ਲੈਣ ਵਾਸਤੇ ਗਿਆ ਹੋਇਆ ਸੀ। ਮੇਰੇ ਤੋਂ ਮਗਰੋਂ ਹੀ, ਮੇਰੇ ਆਉਣ ਤੱਕ ਓਪਨਿੰਗ ਹੋ ਗਈ ਤੇ ਕਿਸੇ ਸੱਜਣ ਨੇ ਲਿਆ ਕੇ ਤਿੰਨ ਤਸਵੀਰਾਂ ਉਹਦੇ ਪਿੱਛੇ ਲਾ ਦਿੱਤੀਆਂ, ਬਿਲਕੁਲ ਦਰਬਾਰ ਸਾਹਿਬ ਦੇ ਬਾਬਾ ਜੀ ਦੇ, ਜਿਨ੍ਹਾਂ ਜਿਨ੍ਹਾਂ ਨੇ ਵੇਖੀ ਉਹਨਾਂ ਨੂੰ ਪਤਾ। ਇੱਕ ਗੁਰੂ ਨਾਨਕ ਸਾਹਿਬ ਦੀ, ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਤੇ ਇੱਕ ਦਸਮ ਪਾਤਸ਼ਾਹ ਜੀ ਦੀ। ਮੈਂ ਆਇਆ, ਵੇਖ ਕੇ ਬੜਾ ਹੈਰਾਨ ਹੋਇਆ। ਮੈਂ ਕਿਹਾ ਵੀ ਬਿਲਕੁਲ ਪਿੱਛੇ ਤਸਵੀਰਾਂ ਲਗਾ ਦਿੱਤੀਆਂ ਨੇ। ਹੁਣ ਜਿਹਨੇ ਲਗਾਈਆਂ ਨੇ ਮੈਨੂੰ ਉਹਦਾ ਪਤਾ ਵੀ, ਮੈਂ ਪੁੱਛ ਵੀ ਲਿਆ ਵੀ ਕਿਹਨੇ ਲਗਵਾਈਆਂ ਨੇ। ਬੜਾ ਝਗੜਾਲੂ ਕਿਸਮ ਦਾ, ਸੁਰਤੀ ਬਿਰਤੀ ਵਾਲਾ ਬੰਦਾ ਸੀ। ਮੈਂ ਉਡੀਕ ਕੀਤੀ, ਮੈਂ ਕਿਹਾ ਵੀ ਜਦੋਂ ਥੋੜ੍ਹੇ ਸਾਲ ਬਾਅਦ ਉਸ ਸਥਾਨ ਦੀ ਪੇਂਟ ਕਰਨ ਦੀ ਵਾਰੀ ਆਈ ਨਾ, ਵੀ ਇਹਨੂੰ ਪੇਂਟ ਕਰੀਏ ਦੁਬਾਰਾ, ਤੇ ਉਹ ਤਸਵੀਰਾਂ ਤੇ ਲਾਹਣੀਆਂ ਸਨ ਫਿਰ ਪੇਂਟ ਕਰਨ ਲੱਗਿਆਂ, ਤੇ ਮੈਂ ਉਹਨਾਂ ਨੂੰ ਚੁੱਪ ਕਰਕੇ ਪਾਸੇ ਕਰਕੇ ਰੱਖ ਦਿੱਤਾ। ਉਹ ਬੜਾ ਪੁੱਛਣ ਜੀ, ਉਹ ਤਸਵੀਰਾਂ ਲੱਗੀਆਂ ਸਨ ਤੇ ਕਿੱਥੇ ਗਈਆਂ? ਮੈਂ ਕਿਹਾ ਜੀ ਹੁਣ ਨਹੀਂ ਲੱਗਣਗੀਆਂ। ਉਹ ਲੱਗੀਆਂ ਰਹੀਆਂ ਜਿੰਨੀ ਦੇਰ ਤੱਕ ਲੱਗੀਆਂ ਰਹੀਆਂ, ਹੁਣ ਨਹੀਂ ਲੱਗਣਗੀਆਂ। ਮੈਂ ਕਿਹਾ ਕਾਰਨ? ਮੈਂ ਕਿਹਾ ਮੈਂ ਤੁਹਾਨੂੰ ਕਾਰਨ ਵੀ ਦੱਸਾਂਗਾ ਕਿਉਂ। ਮੈਂ ਕਿਹਾ ਜਿਹੜਾ ਬੰਦਾ ਗੁਰੂ ਸਾਹਿਬ ਦੀ ਤਾਬਿਆ ਜਾ ਕੇ ਚੌਰ ਕਰਦਾ, ਉਹ ਪਹਿਲਾਂ ਕੀ ਕਰਦਾ? ਤਸਵੀਰ ਨੂੰ ਮੱਥਾ ਟੇਕਦਾ, ਫਿਰ ਪਿੱਠ ਕਰਦਾ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ, ਤਸਵੀਰ ਨੂੰ ਮੱਥਾ ਟੇਕਦਾ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਦਾ। ਮੈਂ ਕਿਹਾ ਜੀ ਹੁਣ ਮੈਨੂੰ ਦੱਸਿਓ, ਆਦਰ ਕਿੱਥੇ ਹੋ ਰਿਹਾ? ਗੁਰੂ ਦੀ ਬੇਅਦਬੀ ਹੋ ਰਹੀ ਕਿ ਆਦਰ ਹੋ ਰਿਹਾ? ਇਸ ਕਰਕੇ ਜਿਹੜੀ ਤਸਵੀਰ ਗੁਰੂ ਦੇ ਅਦਬ ਸਤਿਕਾਰ ਵਿੱਚ ਫਰਕ ਪਾਵੇ, ਉਹ ਤਸਵੀਰ ਉੱਥੇ ਨਹੀਂ ਲੱਗੇਗੀ। ਮੈਂ ਕਿਹਾ ਜਿਹਨੇ ਲਗਾਈ ਸੀ ਉਹਨੂੰ ਕਹਿ ਦਿਓ ਜਾ ਕੇ, ਮੈਨੂੰ ਪਤਾ ਸੀ। ਉਹ ਬੜੀ ਤਕਲੀਫ ਹੋਈ ਉਹਨੂੰ, ਪਰ ਮੁੜ ਕੇ ਨਹੀਂ ਲਾਈ। ਮੈਂ ਕਿਹਾ ਹੁਣ ਨਹੀਂ ਲੱਗੇਗੀ। ਤਸਵੀਰਾਂ ਸਾਡੀ ਜਿਹੜੀਆਂ ਬਣੀਆਂ ਹੋਈਆਂ ਨੇ, ਇਹ ਇਮੇਜੀਨੇਸ਼ਨ ਹੈ।
ਅਸਲ ਤਸਵੀਰ ਨਹੀਂ, ਜੇ ਹੈ ਵੀ ਇੱਕ ਮਿੰਟ ਅਸਲ ਤਸਵੀਰ, ਇੱਕ ਮਿੰਟ ਮੰਨ ਲਓ ਮੁਹੰਮਦ ਸਾਹਿਬ ਦੀ ਤੁਸੀਂ ਕੋਈ ਤਸਵੀਰ ਵੇਖੀ ਹੈ ਹੁਣ ਤੱਕ? ਸਾਡੇ ਲੋਕੀ ਇੱਕ ਰੀਜ਼ਨ ਦਿੰਦੇ ਨੇ ਜੀ, ਇਹ ਜੀ ਪ੍ਰਚਾਰ ਹੋ ਜਾਂਦਾ, ਇੱਦਾਂ ਲੋਕਾਂ ਨੂੰ ਪ੍ਰਚਾਰ ਹੋ ਜਾਂਦਾ, ਗੁਰੂ ਸਾਹਿਬ ਬਾਰੇ ਪਤਾ ਚੱਲ ਜਾਂਦਾ। ਮੁਸਲਮਾਨ ਧਰਮ ਦਾ ਸਭ ਤੋਂ ਵੱਡਾ ਇਸ ਵਕਤ ਗਿਣਤੀ ਵਿੱਚ ਅਗਰ ਦੁਨੀਆ ਵਿੱਚ ਦੇਖਿਆ ਜਾਏ ਤੇ ਮੁਸਲਮਾਨ ਧਰਮ ਹੈ। ਕਿਤਨੇ ਮੁਲਕ ਨੇ ਉਹਨਾਂ ਦੀ ਗਿਣਤੀ ਕਰੋ ਜਰਾ, ਸਿਆਣੇ ਤੁਸੀਂ ਬੈਠੇ ਹੋ ਸਾਰੇ, ਮੇਰਾ ਖਿਆਲ ਹੈ 40 ਤੋਂ ਉੱਪਰ ਮੁਲਕ ਨੇ ਉਹਨਾਂ ਦੇ। ਸਾਡੇ ਕੋਲ ਤੇ ਅੱਜ ਤੱਕ ਇੱਕ ਇੰਚ ਵੀ ਥਾਂ ਹੈ ਨਹੀਂ, ਜਿਹੜੀ ਸਾਡੇ ਕੋਲ ਹੈ ਸੀ ਉਹ ਲੋਕ ਖੋਹ ਕੇ ਲੈ ਗਏ ਅਗਲੇ। ਅਸੀਂ ਕਿਹੜੀ ਗੱਲ ਦਾ ਪ੍ਰਚਾਰ ਕਰ ਰਹੇ ਹਾਂ? ਤੇ ਤੁਸੀਂ ਜਰਾ ਪੁੱਛ ਕੇ ਵੇਖੋ, ਮੁਹੰਮਦ ਸਾਹਿਬ ਦੀ ਕੋਈ ਪਿਕਚਰ ਤੁਸੀਂ ਕਦੇ ਵੇਖੀ ਹੈ ਕਿਸੇ ਨੇ? ਕਿਉਂ ਜੀ, ਤੁਹਾਡੇ ਚੋਂ ਕਿਸੇ ਵੇਖੀ ਹੈ ਕਦੇ? ਨਹੀਂ ਵੇਖੀ ਨਾ, ਹੈ ਹੀ ਨਹੀਂ, ਅਗਲੇ ਬਣਨ ਨਹੀਂ ਦਿੰਦੇ। ਤੇ ਕਿਆ ਇਸਲਾਮ ਧਰਮ ਦਾ ਪ੍ਰਚਾਰ ਨਹੀਂ ਹੋ ਰਿਹਾ? ਸਾਡਾ ਪ੍ਰਚਾਰ ਕਿਵੇਂ ਰੁਕ ਜਾਏਗਾ ਬਈ ਤਸਵੀਰਾਂ ਤੋਂ ਬਿਨਾਂ? ਲੋਕਾਂ ਨੇ ਸਾਨੂੰ ਮੂਰਤੀ ਪੂਜਾ ਵਿੱਚ ਮੁੜ ਕੇ ਲਾਣਾ ਸੀ ਤੇ ਲਾ ਲਿਆ, ਔਰ ਅਸੀਂ ਅਣਜਾਣ ਪੁਣੇ ਵਿੱਚ ਅਸੀਂ ਮੂਰਤੀ ਪੂਜਾ ਵਿੱਚ ਆ ਕੇ ਫਸ ਗਏ ਹਾਂ। ਅੱਜ ਅਗਲਿਆਂ ਨੇ ਮੂਰਤੀਆਂ ਬਣਾ ਕੇ ਤੁਹਾਡੇ ਸਾਹਮਣੇ ਰੱਖਤੀਆਂ ਨੇ ਗੁਰੂ ਨਾਨਕ ਸਾਹਿਬ ਦੀਆਂ, ਔਰ ਵਿਕਦੀਆਂ ਕਿੱਥੇ ਨੇ? ਇਤਿਹਾਸਕ ਗੁਰਦੁਆਰਿਆਂ ਦੇ ਬਾਹਰ ਵਿਕਦੀਆਂ ਨੇ। ਔਰ ਹੈਰਾਨਗੀ ਦੀ ਗੱਲ ਹੈ। ਇਸ ਕਰਕੇ ਗੁਰੂ ਨਾਨਕ ਦੇ ਦਰਸ਼ਨ ਕਰਨੇ ਹੋਣ ਤਾਂ ਕਿੱਥੋਂ ਕਰੀਏ? ਕਾਜੀ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਤੇ ਗੁਰੂ ਨਾਨਕ ਸਾਹਿਬ ਉਸੇ ਤਰ੍ਹਾਂ ਸ਼ਾਂਤ ਨੇ। ਹਰਿਦੁਆਰ ਵਿੱਚ ਜਿੱਥੇ ਸਤਿਗੁਰ ਪਾਤਸ਼ਾਹ ਜੀ ਜਾਂਦੇ ਨੇ ਨਾ, ਉਸ ਵਕਤ ਪਿੱਤਰਾਂ ਦੇ ਪੂਜਣ ਦੇ ਸ਼ਰਾਧ ਦੇ ਦਿਹਾੜੇ ਸਨ, ਪਿੱਤਰਾਂ ਦੇ ਪੂਜਣ ਦੇ ਸ਼ਰਾਧਾਂ ਦੇ ਦਿਹਾੜੇ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿਸ ਵਕਤ ਉੱਥੇ ਜਾ ਕੇ ਪਹੁੰਚੇ, ਉਹਨਾਂ ਵੇਖਿਆ ਬੜਾ ਮੇਲਾ ਲੱਗਾ ਹੈ ਤੇ ਗੰਗਾ 'ਚ ਵੜੇ ਹੋਏ ਲੋਕ ਜਿਹੜੇ ਨੇ ਉਹ ਪਾਣੀ ਦੇ ਰਹੇ ਨੇ। ਉਹ ਪੂਰਬ ਵਾਲੇ ਪਾਸੇ ਪਾਣੀ ਦੇ ਰਹੇ, ਚੜ੍ਹਦੇ ਪਾਸੇ ਪਾਣੀ ਦੇ ਰਹੇ ਨੇ। ਤੇ ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵੀ ਜਾ ਖਲੋਤੇ ਗੰਗਾ 'ਚ, ਉਹਨਾਂ ਨੇ ਪੱਛਮ ਵਾਲੇ ਪਾਸੇ ਪਾਣੀ ਦੇਣਾ ਸ਼ੁਰੂ ਕੀਤਾ, ਲਹਿੰਦੇ ਪਾਸੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਹੁਣ ਇੱਕ ਬੰਦਾ ਕੋਈ ਉਲਟ ਦੂਜਿਆਂ ਤੋਂ ਕਰ ਰਿਹਾ ਹੋਵੇ ਤੇ ਕਸ਼ਿਸ਼ ਤੇ ਹੋਏਗੀ। ਪੁੱਛਿਆ ਕਿ ਕੀ ਕਾਰਨ ਹੈ, ਇੱਧਰ ਪਾਣੀ ਕੀ ਦੇ ਰਹੇ ਬਈ, ਕੌਣ ਹੈ ਤੂੰ, ਕਿੱਥੋਂ ਆਇਆ? ਕਹਿਣ ਲੱਗਾ ਜੀ ਬੜੀ ਦੂਰੋਂ ਆਇਆ, ਇੱਥੋਂ 350-400 ਮੀਲ ਦੀ ਦੂਰੀ ਤੋਂ ਮੈਂ ਆਇਆ ਹਾਂ। ਕਹਿਣ ਲੱਗਾ ਪਰ ਮੈਂ ਤੁਹਾਨੂੰ ਵੀ ਇੱਕ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਵੀ ਦੱਸੋ, ਤੁਸੀਂ ਪਾਣੀ ਕਿਹੜੇ ਪਾਸੇ ਕਿਉਂ ਦੇ ਰਹੇ ਹੋ? ਕਹਿਣ ਲੱਗੇ ਜੀ ਪਿਤਰ ਲੋਕ ਦੇ ਵਿੱਚ ਸਾਡੇ ਪਿਤਰ ਨੇ, ਪਿਤਰ ਲੋਕ ਆਖਿਆ ਜਾਂਦਾ, ਜਿਹੜਾ ਕਿ ਸੂਰਜ ਦੇ ਨੇੜੇ ਤੇੜੇ ਕਿਤੇ ਬਣਿਆ ਹੋਇਆ ਕਹਿੰਦੇ, ਜਿੱਥੇ ਸਾਡੇ ਸਾਰੇ ਜਿਹੜੇ ਇੱਥੋਂ ਚੜ੍ਹਾਈ ਕਰ ਗਏ ਨੇ, ਸੰਸਾਰ ਤਿਆਗ ਗਏ ਨੇ, ਕਹਿੰਦੇ ਨੇ ਉਹਨਾਂ ਦੀ ਇੱਕ ਵੱਖਰੀ ਬਸਤੀ ਬਣੀ ਹੋਈ ਹੈ। ਤੁਸੀਂ ਖਿਆਲ ਕਰਕੇ ਵੇਖੋ ਜਰਾ ਇਹਨਾਂ ਗੱਲਾਂ ਵਾਲੇ ਪਾਸੇ, ਉਹਨਾਂ ਦੀ ਕਹਿੰਦੇ ਇੱਕ ਵੱਖਰੀ ਬਸਤੀ ਬਣੀ ਹੋਈ ਹੈ ਉੱਥੇ, ਤੇ ਉੱਥੇ ਰਹਿੰਦੇ ਨੇ, ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ। ਜੀ ਕਹਿੰਦੇ ਉਹ ਕਿੱਥੇ ਕੁ ਨੇ? ਤੇ ਆਖਿਆ ਜੀ ਉਹ ਸੂਰਜ ਦੇ ਨੇੜੇ ਤੇੜੇ ਆ ਕਿਤੇ। ਸਤਿਗੁਰੂ ਪਾਤਸ਼ਾਹ ਕਹਿੰਦੇ ਅੱਛਾ, ਕਹਿੰਦੇ ਫਿਰ ਤੇ ਕਹਿੰਦੇ ਫਿਰ ਮੇਰਾ ਕੰਮ ਤੇ ਬਿਲਕੁਲ ਠੀਕ ਹੈ, ਫਿਰ ਮੇਰਾ ਤੇ ਨੇੜੇ ਹੀ ਹੈ, 250-300 ਮੀਲ ਦੀ ਦੂਰੀ ਦੇ ਉੱਤੇ ਮੇਰੇ ਖੇਤ ਨੇ। ਤੇ ਕਹਿੰਦੇ ਫਿਰ ਤੂੰ ਕੀ ਕਰਦਾ? ਕਹਿੰਦੇ ਮੈਂ ਆਪਣੇ ਖੇਤਾਂ ਨੂੰ ਪਾਣੀ ਦਿੰਦਾ। ਲੜੇ ਝਗੜੇ ਨਹੀਂ ਉਹਨਾਂ ਨਾਲ, ਬਦ ਲਫ਼ਜ਼ ਨਹੀਂ ਬੋਲੇ, ਕੌੜਾ ਨਹੀਂ ਬੋਲੇ। ਸਤਿਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦਾ ਇੱਕ ਪਵਿੱਤਰ ਬਚਨ ਜੇ ਪ੍ਰਭਾਤੀ ਰਾਗ ਵਿੱਚ ਕਿਸੇ ਵੇਲੇ ਪੜ੍ਹ ਲਿਓ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਸਦਾ ਮੀਠਾ ਕਦੇ ਨਾ ਫੀਕਾ। ਕਹਿੰਦੇ ਨੇ ਮੇਰਾ ਗੁਰੂ ਹਮੇਸ਼ਾ ਮਿੱਠਾ, ਫਿੱਕਾ ਬੋਲਦਾ ਹੀ ਨਹੀਂ। ਉਹ ਤੇ ਫਿੱਕੇ ਬੋਲਣ ਵਾਲੇ ਨੂੰ ਕੀ ਆਖਦਾ? ਆਸਾ ਕੀ ਵਾਰ ਪੜ੍ਹੋ। ਕਹਿੰਦੇ ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ, ਫਿੱਕਾ ਮੂਰਖ ਆਖੀਐ ਕਾਣਾ ਲਏ ਸਜਾਏ, ਫਿੱਕਾ ਦਰਗਹਿ ਸੱਟੀਐ ਮੂੰਹ ਥੁੱਕਾਂ ਫਿੱਕੇ ਪਾਏ। ਇੱਦਾਂ ਦੀਆਂ ਕਹਾਣੀਆਂ। ਇਸ ਕਰਕੇ ਜਿਹੜਾ ਇਹ ਗੱਲ ਆਖਦਾ ਹੋਵੇ ਭਲਾ ਉਹ ਕਦੇ ਫਿੱਕਾ ਬੋਲ ਸਕਦਾ ਹੈ? ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੀਆਂ ਇੱਕ ਨਹੀਂ ਅਨੇਕਾਂ ਘਟਨਾਵਾਂ ਨੇ ਜਿਹੜੀਆਂ ਇਤਿਹਾਸ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਪਰ ਜੇ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਹੋਣ, ਅਸਲ ਦਰਸ਼ਨ ਕਰਨੇ ਹੋਣ ਗੁਰੂ ਸਾਹਿਬ ਜੀ ਦੇ, ਤੇ ਗੁਰਬਾਣੀ ਵਿੱਚੋਂ ਕਰੋ। ਜੇ ਹੋਰ ਗੁਰਬਾਣੀ ਪੜ੍ਹਨ ਦਾ ਤੁਹਾਡੇ ਕੋਲ ਟਾਈਮ ਨਹੀਂ ਤੇ ਜਪਜੀ ਸਾਹਿਬ ਦੇ ਪੜ੍ਹਦੇ ਹੀ ਹੋ ਨਾ, ਇੰਨਾ ਕਿਤੇ ਸਿੱਖ ਕਰਦਾ ਹੀ ਹੈ ਵੀ ਜਪਜੀ ਪੜ੍ਹ ਲਈਏ। ਜੇ ਜਪਜੀ ਸਾਹਿਬ ਚੋਂ ਗੁਰੂ ਨਾਨਕ ਦੇ ਦਰਸ਼ਨ ਨਹੀਂ ਹੋਏ ਕਿਸੇ ਨੂੰ ਤੇ ਹੋਰ ਕਿਧਰੇ ਹੋ ਵੀ ਨਹੀਂ ਸਕਦੇ। ਜਿੰਨਾ ਮਰਜ਼ੀ ਭੱਜੇ ਫਿਰੀਏ, ਜਿੱਥੇ ਮਰਜ਼ੀ ਚਲੇ ਜਾਈਏ, ਜਿਹੜੀ ਮੂਰਤੀ ਮਰਜ਼ੀ ਰੱਖ ਕੇ ਅਸੀਂ, ਜਿਹੜੇ ਮਰਜ਼ੀ ਫੋਟੋ ਰੱਖ ਕੇ ਤੁਸੀਂ ਪੂਜਾ ਪਾਠ ਕਰਦੇ ਰਹੋ, ਗੁਰੂ ਨਾਨਕ ਨਹੀਂ ਜੇ ਰੀਝੇਗਾ। ਜਿਸ ਗੁਰੂ ਨਾਨਕ ਨੇ ਆਖਿਆ ਸੀ, ਕਹਿਣ ਲੱਗੇ, ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਦੀ ਬਾਣੀ, ਬਾਬਾ ਕਬੀਰ ਜੀ ਦੀ ਪਵਿੱਤਰ ਬਾਣੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪ ਲਿਆਂਦੀ ਹੈ। ਤੇ ਉਸ ਬਾਣੀ 'ਚ ਕੀ ਲਿਖਿਆ? ਕਹਿੰਦੇ ਨੇ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇ ਲੈ ਜਾਰੇ ਓ ਲੈ ਗਾਡੈ, ਤੇਰੀ ਗਤ ਦੋਹੂ ਨੇ ਪਾਈ। ਤੇ ਉਹ ਬਾਬਾ ਜਿਹੜਾ ਸਾਨੂੰ ਇਹ ਆਖਦਾ ਹੋਵੇ ਤੇ ਅਸੀਂ ਉਹਦੀਆਂ ਮੂਰਤੀਆਂ ਪੂਜੀਏ ਤੇ ਉਹਦੀਆਂ ਫੋਟੋਆਂ ਪੂਜੀਏ।
ਤੇ ਫਿਰ ਕੀ ਕਰੀਏ, ਕੀ ਕਰਨਾ ਚਾਹੀਦਾ? ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਆਖਿਆ, ਕਹਿਣ ਲੱਗੇ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇਸ ਕਰਕੇ ਜੋ ਬਾਣੀ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਸ ਬਾਣੀ ਨਾਲ ਆਪਣੇ ਆਪ ਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਜੀਵਨ ਦੇ ਵਿੱਚ ਅਸਲ ਮੂਰਤ ਗੁਰੂ ਦੀ ਸਾਡੇ ਹਿਰਦੇ ਵਿੱਚ ਵਸ ਜਾਏ। ਅਸਲ ਮੂਰਤ ਗੁਰੂ ਦੀ ਹੈ। ਸਤਿਗੁਰ ਪਾਤਸ਼ਾਹ ਜੀ ਨੇ ਆਪਣੀ ਪਵਿੱਤਰ ਮੁਬਾਰਕ ਰਸਨਾ ਤੋਂ ਆਖਿਆ, ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ। ਕਹਿੰਦੇ ਨੇ ਗੁਰ ਮੂਰਤ ਗੁਰ ਸ਼ਬਦ ਹੈ, ਗੁਰੂ ਦਾ ਸ਼ਬਦ ਗੁਰੂ ਕੀ ਮੂਰਤ ਹੈ। ਇਸ ਕਰਕੇ ਗੁਰੂ ਕੇ ਸ਼ਬਦ ਦੇ ਨਾਲੋਂ ਆਸੇ-ਪਾਸੇ ਲਾਂਭੇ ਹੋ ਕੇ ਆਪਣਾ ਜੀਵਨ ਅਸੀਂ ਬਰਬਾਦ ਨਾ ਕਰੀਏ ਅਤੇ ਅਸੀਂ ਆਪਣੇ ਧੋਖੇ ਵਿੱਚ ਆ ਕੇ ਆਪਣੇ ਜੀਵਨ ਦੀਆਂ ਘੜੀਆਂ ਬਰਬਾਦੀ ਵਾਲੇ ਪਾਸੇ ਨਾ ਲੈ ਕੇ ਜਾਈਏ। ਇਹ ਤਾਂ ਹੀ ਹੋਵੇਗਾ ਜੇ ਅਸੀਂ ਗੁਰਬਾਣੀ ਨੂੰ ਖੁਦ ਪੜ੍ਹਾਂਗੇ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਗੁਰਬਾਣੀ ਕੀ ਆਖਦੀ ਹੈ, ਮੇਰਾ ਗੁਰੂ ਕੈਸਾ ਹੈ, ਇਹ ਪਵਿੱਤਰ ਸ਼ਬਦ ਦੀਆਂ ਪੰਕਤੀਆਂ ਪੜ੍ਹ ਲਈਏ। ਵਰਤ ਉਪਰੰਤ ਕੀਰਤਨ ਦੀ ਸਮਾਪਤੀ ਹੈ। ਜਿਸ ਕਿਸੇ ਦਾ ਧਰਮ ਹੈ, ਕੋਈ ਮੰਨਦਾ ਜੀ ਸਦਕੇ 100 ਵਾਰੀ ਮੰਨੇ, ਸਾਡਾ ਕੋਈ ਇਤਰਾਜ਼ ਨਹੀਂ। ਉਹ ਇੱਕ ਵਾਰ ਨਹੀਂ ਹਜ਼ਾਰ ਵਾਰੀ ਉਸ ਤਰ੍ਹਾਂ ਦੀ ਪੂਜਾ ਕਰੇ ਜਿਸ ਤਰ੍ਹਾਂ ਦਾ ਕਿਸੇ ਦਾ ਧਰਮ ਹੈ। ਪਰ ਸਿੱਖ ਦਾ ਧਰਮ ਇਹ ਨਹੀਂ, ਸਿੱਖ ਦੀ ਪੂਜਾ ਇਸ ਕਿਸਮ ਦੀ ਨਹੀਂ। ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਨੇ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਈ। ਪ੍ਰਭੂ ਦੀ ਉਸਤਤ ਤੋਂ ਬਗੈਰ, ਪਰਮੇਸ਼ਰ ਦੇ ਗੁਣਾਂ ਤੋਂ ਬਗੈਰ ਕੋਈ ਪੂਜਾ ਨਹੀਂ, ਇਹੋ ਵੱਡੀ ਪੂਜਾ ਹੈ। ਇਸ ਕਰਕੇ ਮਾਲਕ ਦੇ ਗੁਣ ਗ੍ਰਹਿਣ ਕਰਨੇ, ਗੁਰਬਾਣੀ ਵਿੱਚੋਂ ਗੁਣ ਸਿੱਖਣੇ ਅਤੇ ਉਹਨਾਂ ਗੁਣਾਂ ਦਾ ਧਾਰਨੀ ਹੋਣਾ, ਇਹ ਸਭ ਤੋਂ ਵੱਡੀ ਗੁਰੂ ਦੀ ਪੂਜਾ ਅਤੇ ਗੁਰੂ ਦੀ ਮੂਰਤ ਹੈ। ਇਸ ਮੂਰਤ ਨੂੰ ਆਪਣੇ ਹਿਰਦੇ ਵਿੱਚ ਵਸਾਈਏ। ਸਤਿਗੁਰ ਪਾਤਸ਼ਾਹ ਜੀ ਦਾ ਆਓ ਪਵਿੱਤਰ ਬਚਨ ਪੜ੍ਹੀਏ। ਸਤਿਗੁਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕੀ ਆਖਦੇ ਨੇ? ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਸਾਰੇ ਪੜ੍ਹੋ ਜੀ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ। ਹਉ ਸੰਭਲ ਥਕੀ, ਹਉ ਸੰਭਲ ਥਕੀ, ਉਹ ਕਦੇ ਨ ਬੋਲੇ ਕੌੜਾ, ਉਹ ਕਦੇ ਨ ਬੋਲੇ ਕੌੜਾ। ਕੌੜਾ ਨਾ ਜਾਣਈ, ਕਉੜਾ ਬੋਲ ਨਾ ਜਾਣਈ, ਪੂਰਨ ਭਗਵਾਨੈ। ਮਿਠ ਬੋਲੜਾ ਜੀ, ਮਿਠ ਬੋਲੜਾ ਜੀ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ, ਹਰਿ ਸਜਣੁ ਸੁਆਮੀ ਮੋਰਾ।